ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਸ਼ੋਰੂਮ Matti Showroom Bareta 'ਚ ਜੀ। ਅੱਜ ਅਸੀਂ ਪਾਰਟੀ ਵੀਅਰ ਸੂਟਾਂ ਦੀ ਬਿਲਕੁਲ ਨਵੀਂ ਵਰਾਇਟੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਲਈ ਜੀ। ਆਈਟਮ ਬਹੁਤ ਹੀ ਸੋਹਣੀ ਹੈ ਜੀ, ਰੰਗਾਂ ਵਿੱਚ ਬਿਲਕੁਲ ਨਵੀਂ ਹੈ, ਦੇਖ ਸਕਦੇ ਹੋ ਤੁਸੀਂ ਜੀ। ਕੈਮਰਾ ਕੋਲ ਕਰਕੇ ਦਿਖਾ ਰਿਹਾ, ਬਹੁਤ ਹੀ ਪਿਆਰੀ ਆਈਟਮਾਂ ਨੇ। ਅਲੱਗ-ਅਲੱਗ ਡਿਜ਼ਾਈਨ ਮਿਲਣਗੇ ਇਹ 'ਚ, ਕਲਰ ਮੈਚਿੰਗ ਬਿਲਕੁਲ ਨਵੀਂ, ਲੇਟੈਸਟ ਡਿਜ਼ਾਈਨਿੰਗ, ਰੇਟ ਬਹੁਤ ਘੱਟ ਆਉਂਦਾ ਜੀ। ਫੈਬਰਿਕ ਇਸ ਦਾ ਬਿਲਕੁਲ ਨਵਾਂ ਜੀ, ਡਿਜ਼ਾਈਨਿੰਗ ਬਿਲਕੁਲ ਵਧੀਆ, ਬਿਲਕੁਲ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ ਜੀ। ਹੈਂਡ ਵਰਕ ਦੇ ਸੂਟ ਨੇ ਜੀ, ਬਾਰਡਰ ਦੀ ਡਿਜ਼ਾਈਨਿੰਗ ਹੈ, ਗਲੇ ਦੀ ਡਿਜ਼ਾਈਨਿੰਗ ਹੈ, ਬਹੁਤ ਹੀ ਸੋਹਣੇ ਸੂਟ ਨੇ ਜੀ। ਕੈਮਰਾ ਕੋਲ ਕਰਕੇ ਦਿਖਾ ਰਿਹਾ, ਦੇਖ ਸਕਦੇ ਹੋ ਤੁਸੀਂ, ਵਰਕ ਦੀ ਸਫਾਈ ਦੇਖੋ ਜੀ, ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ, ਬਿਲਕੁਲ ਨੀਟ ਐਂਡ ਕਲੀਨ ਕੰਮ ਹੈ ਜੀ। ਦੇਖੋ, ਕੈਮਰਾ ਕੋਲ ਕਰਕੇ ਦਿਖਾ ਰਹੇ ਜੀ, ਹੈਂਡ ਵਰਕ ਦੇ ਸੂਟ ਨੇ ਜੀ। ਬਾਕੀ ਤੁਹਾਨੂੰ ਪਤਾ ਹੀ ਹੈ, ਮੱਤੀ ਵਾਲਿਆਂ ਦੇ ਸ਼ੋਰੂਮ 'ਚ ਕੱਪੜੇ ਦੀ ਵਰਾਇਟੀ ਬਹੁਤ ਹੀ ਘੱਟ ਰੇਟਾਂ 'ਤੇ ਮਿਲਦੀ ਹੈ ਜੀ, ਡਿਜ਼ਾਈਨਿੰਗ ਬਿਲਕੁਲ ਲੇਟੈਸਟ ਹੁੰਦੀ ਹੈ ਜੀ। ਵਰਕ ਦੀ ਸਫਾਈ ਦੇਖ ਸਕਦੇ ਹੋ ਤੁਸੀਂ, ਬਿਲਕੁਲ ਨੀਟ ਐਂਡ ਕਲੀਨ, ਪਰਲਸ ਦਾ ਕੰਮ ਹੈ, ਕਰਦਾਨੇ ਦਾ ਕੰਮ ਹੈ, ਦੇਖ ਸਕਦੇ ਹੋ ਤੁਸੀਂ। ਬਾਰਡਰ ਤੇ ਲੈਸਿਸ ਲੱਗੀਆਂ ਹੋਈਆਂ ਨੇ। ਅਗਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਨਾਲ ਹੀ ਬੈਲ ਆਈਕਨ ਤੇ ਕਰ ਦਿਓ ਪ੍ਰੈਸ, ਤਾਂ ਜੋ ਆਉਣ ਵਾਲੇ ਸੂਟਾਂ ਦੀ ਨਵੀਂ ਤੋਂ ਨਵੀਂ ਡਿਜ਼ਾਈਨਿੰਗ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਦੇਖੋ ਜੀ ਸੂਟ, ਸੂਟ ਬਹੁਤ ਹੀ ਸੋਹਣਾ ਜੀ, ਦੇਖ ਸਕਦੇ ਹੋ ਤੁਸੀਂ ਜੀ। ਬਿਲਕੁਲ ਲੇਟੈਸਟ ਡਿਜ਼ਾਈਨਿੰਗ ਹੈ, ਹੈਂਡ ਵਰਕ ਦੀ ਡਿਜ਼ਾਈਨਿੰਗ ਹੈ। ਬਾਟਮ ਤੇ ਕਢਾਈ ਦੇਖ ਸਕਦੇ ਹੋ ਨਾਲ ਜੀ, ਸਲਵਾਰ ਦੇ ਪੌਂਚੇ ਤੇ ਵੀ ਕਢਾਈ ਕੀਤੀ ਹੈ ਨਾਲ ਜੀ। ਸੂਟ ਬਹੁਤ ਹੀ ਸੋਹਣਾ ਹੈ ਜੀ। ਦੁਪੱਟਿਆਂ ਦੀ ਡਿਜ਼ਾਈਨਿੰਗ ਵੀ ਇਸ ਨਾਲ ਬਿਲਕੁਲ ਨਵੀਂ। ਦੇਖੋ ਜੀ, ਬਹੁਤ ਹੀ ਸੋਹਣਾ ਦੁਪੱਟਾ ਤਿਆਰ ਕਰਾਇਆ ਜੀ, ਨਾਲ ਲੇਸਿਸ ਪੱਟੀਆਂ ਲੱਗੀਆਂ ਹੋਈਆਂ ਦੁਪੱਟੇ ਤੇ, ਬਿਲਕੁਲ ਨਵੇਂ ਡਿਜ਼ਾਈਨਰ ਸੂਟ ਨੇ ਜੀ। ਦੇਖੋ ਜੀ ਗਲੇ ਦੀ ਡਿਜ਼ਾਈਨਿੰਗ, ਕੈਮਰਾ ਕੋਲ ਕਰਕੇ ਦਿਖਾ ਰਹੇ ਹਾਂ, ਡਿਜ਼ਾਈਨਿੰਗ ਬਹੁਤ ਹੀ ਸੋਹਣੀ ਹੈ ਜੀ। ਬਾਕੀ ਤੁਹਾਨੂੰ ਪਤਾ ਹੀ ਹੈ, ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਬਿਲਕੁਲ ਨਵੀਂ ਵਰਾਇਟੀ ਬਹੁਤ ਹੀ ਘੱਟ ਰੇਟਾਂ ਤੇ ਮਿਲਦੀ ਹੈ, ਤੁਹਾਨੂੰ ਪਤਾ ਹੀ ਹੈ ਜੀ। ਦੇਖੋ ਜੀ, ਕੋਈ ਵੀ ਸੂਟ ਤੁਸੀਂ ਲੈਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਲਓ ਤੇ ਸਕਰੀਨ ਤੇ ਦਿੱਤੇ ਨੰਬਰ ਤੇ ਇਸ ਦਾ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਦੇਖੋ ਜੀ ਡਿਜ਼ਾਈਨਿੰਗ, ਦੁਪੱਟਿਆਂ ਦੀ ਡਿਜ਼ਾਈਨਿੰਗ, ਬਾਟਮ ਦੀ ਡਿਜ਼ਾਈਨਿੰਗ, ਗਲੇ ਦੀ, ਸ਼ਰਟ ਦੀ, ਬਾਰਡਰ ਦੀ ਡਿਜ਼ਾਈਨਿੰਗ ਬਿਲਕੁਲ ਟੌਪ ਕਲਾਸ ਨਵੀਂ ਡਿਜ਼ਾਈਨਿੰਗ ਦੇਖ ਸਕਦੇ ਹੋ। ਵੈਡਿੰਗ ਲਈ ਬਿਲਕੁਲ ਨਵੀਂ ਡਿਜ਼ਾਈਨਿੰਗ, ਰੇਟ ਇਸ ਦਾ ਬਹੁਤ ਘੱਟ ਆਇਆ ਜੀ। ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਇਹ ਬਹੁਤ ਹੀ ਘੱਟ ਰੇਟ 'ਚ ਆਇਆ ਜੀ। ਰੇਟ ਇਸ ਦਾ ਸਿਰਫ ਅਠਾਰਾਂ ਸੌ ਤੇ ਪੰਜਾਹ ਰੁਪਏ ਆਫਰ ਪ੍ਰਾਈਸ ਹੈ ਜੀ। ਸਿਰਫ ਅਠਾਰਾਂ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ। ਕੱਪੜੇ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ, ਜਾਂ ਤੁਸੀਂ ਇਹ ਸੂਟ ਆਨਲਾਈਨ ਵੀ ਬੁੱਕ ਕਰ ਸਕਦੇ ਹੋ ਜੀ। ਸੂਟ ਦਾ ਸਕਰੀਨਸ਼ਾਟ ਲਓ ਤੇ ਸਕਰੀਨਸ਼ਾਟ ਸਕਰੀਨ ਤੇ ਦਿੱਤੇ ਨੰਬਰ ਤੇ ਸੈਂਡ ਕਰੋ ਜੀ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ।
ਕੱਪੜਾ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਹੋਰ ਨਵੀਂ ਨਵੀਂ ਵਰਾਇਟੀ ਲਈ, ਲੇਟੈਸਟ ਡਿਜ਼ਾਇਨਿੰਗ ਲਈ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਨਾਲ ਹੀ ਬੈਲ ਆਈਕਨ ਤੇ ਕਰ ਦਿਓ ਪ੍ਰੈਸ, ਤਾਂ ਜੋ ਆਉਣ ਵਾਲੇ ਸੂਟਾਂ ਦੀ ਨਵੀਂ ਤੋਂ ਨਵੀਂ ਡਿਜ਼ਾਇਨਿੰਗ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਦੇਖ ਸਕਦੇ ਹੋ ਡਿਜ਼ਾਇਨਿੰਗ। ਜਲਦੀ ਕਰੋ, ਸਮੇਂ ਦਾ ਲਾਭ ਉਠਾਓ, ਵਰਾਇਟੀ ਲਿਮਟਿਡ ਹੈ ਜੀ, ਰੇਟ ਬਹੁਤ ਘੱਟ ਹੈ, ਸਿਰਫ ਅਠਾਰਾਂ ਸੌ ਤੇ ਪੰਜਾਹ ਰੁਪਏ ਦਾ ਸੂਟ ਹੈ ਜੀ। ਕੱਪੜਾ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ ਨਵੇਂ ਸੂਟਾਂ ਨਾਲ, ਨਵੇਂ ਧਮਾਕਾ ਆਫਰ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।